ਮੈਂ ਸੁਭਾਸ਼ ਚੰਦਰ, ਵਿਲੇਜ ਦੌਲਤਪੁਰ ਗਿੱਲ, ਡਿਸਟ੍ਰਿਕਟ ਹੁਸ਼ਿਆਰਪੁਰ। ਲਗਭਗ 70 ਸਾਲ ਤੋਂ ਸਾਡੇ ਖੇਤੀ ਦਾ ਇਲਾਕਾ ਬਿਲਕੁਲ ਵੀਰਾਨ ਸੀ। ਮਾਨ ਸਰਕਾਰ ਬਹੁਤ ਵਧੀਆ ਉਪਰਾਲਾ ਕਰਕੇ ਸਾਡੇ ਖੇਤਾਂ ਦੇ ਵਿੱਚ ਪਾਣੀ ਪਹੁੰਚਾਇਆ। ਇਹ ਜੋ ਕੁਆਲਿਟੀ ਆ ਪਾਈਪਾਂ ਦੀ ਜਾਂ ਕੰਮ ਕਰਨ ਦੀ, ਬਹੁਤ ਵਧੀਆ। 50-60 ਸਾਲ ਤੋਂ ਅਸੀਂ ਪਾਣੀ ਨਹੀਂ ਕਦੀ ਲਾਇਆ ਸੀ ਖੇਤਾਂ ਨੂੰ। ਅਸੀਂ ਨਿਰਾਸ਼ ਹੋ ਗਏ ਸੀ ਇਸ ਚੀਜ਼ ਤੋਂ ਕਿ ਸਾਡੀ ਖੇਤੀ ਨਹੀਂ ਕਰ ਸਕਦੇ। ਮਾਨ ਸਰਕਾਰ ਦਾ ਇੰਨਾ ਵਧੀਆ ਉਪਰਾਲਾ ਵੀ ਖੇਤਾਂ ਦੇ ਵਿੱਚ ਜਾ ਕੇ ਉਹਨਾਂ ਨੇ ਪਾਣੀ ਪਹੁੰਚਾਇਆ। ਸਾਡੀ ਮੁੜ ਕੇ ਇੱਛਾ ਜਾਗਰਤ ਹੋ ਰਹੀ ਆ, ਮੁੜ ਕੇ ਦੁਬਾਰਾ ਖੇਤੀ ਕਰੀਏ। ਆਹ ਸਾਡੇ ਪਿੱਛੇ ਦੇਖ ਲਓ, ਪਾਣੀ ਲੱਗ ਰਿਹਾ ਬਿਲਕੁਲ।
ਮੈਂ ਜਸਵਿੰਦਰ ਸਿੰਘ, ਪੰਡੋਰੀ ਸੁਮਲਾ। ਮੇਰੇ ਪਿੰਡ ਦੇ ਵਿੱਚ ਮਤਲਬ ਨਹਿਰ ਦਾ ਪਾਣੀ ਬੜਾ ਵਧੀਆ ਆ ਰਿਹਾ ਵਾ। ਪਹਿਲਾਂ ਅੱਜ ਤੋਂ 50 ਸਾਲ, 60 ਸਾਲ ਹੋ ਗਏ, ਕਦੀ ਪਾਣੀ ਇੱਥੇ ਲੱਗਾ ਨਹੀਂ ਸਾਡੇ ਖੇਤਾਂ ਨੂੰ। ਬਰਾਨੀ ਫਸਲ ਹੁੰਦੀ ਸੀ, ਹੋ ਗਈ ਹੋ ਗਈ, ਨਹੀਂ ਤੇ ਨਾ ਸਹੀ। ਹੁਣ ਮਾਨ ਸਰਕਾਰ ਨੇ ਸਾਨੂੰ ਮਤਲਬ ਪਾਣੀ ਲਿਆ ਕੇ ਬਹੁਤ ਵਧੀਆ ਕੰਮ ਕੀਤਾ। ਨਹਿਰ ਦਾ ਪਾਣੀ ਸਾਡੇ ਖੇਤ ਖੇਤ 'ਚ ਪਹੁੰਚਾ ਤਾ। ਸਾਡਾ ਦਿਲ ਨਹੀਂ ਕਰਦਾ ਇਹ ਖੇਤੀ ਕਰਨੇ ਨੂੰ, ਪਰ ਹੁਣ ਪਾਣੀ ਆ ਗਿਆ, ਹੁਣ ਖੇਤੀ ਕਰਨੇ ਸਾਡੇ ਉਤਸ਼ਾਹ ਵੱਧ ਗਿਆ ਸਾਡੇ 'ਚ। ਬਹੁਤ ਧੰਨਵਾਦ ਮਾਨ ਸਰਕਾਰ ਦਾ।
ਮੈਂ ਪਰਮਿੰਦਰ ਸਿੰਘ ਜੀ, ਪਿੰਡ ਦੌਲਤਪੁਰ ਗਿੱਲ। ਆਹ ਨਹਿਰੀ ਪਾਣੀ ਸਾਡੇ ਪਿੰਡ ਲਗਭਗ 50-60 ਸਾਲ ਤੋਂ ਨਹੀਂ ਆ ਰਿਹਾ ਸੀ। ਇਸ ਵਾਰ ਭਗਵੰਤ ਮਾਨ ਸਰਕਾਰ ਨੇ ਇੱਥੇ ਪਾਣੀ ਪਹੁੰਚਾਉਣ ਦਾ ਉਪਰਾਲਾ ਕੀਤਾ, ਜੋ ਪਾਣੀ ਵੀ ਬਹੁਤ ਆ, ਉਪਜਾਊ ਵੀ ਬਹੁਤ ਆ। ਇਹ ਕੰਢੀ ਏਰੀਆ ਪੈਂਦਾ ਜੀ ਹੁਸ਼ਿਆਰਪੁਰ ਦਾ। ਨਹਿਰ ਦਾ ਪਾਣੀ ਕਰਕੇ ਲੋਕਾਂ ਦਾ ਬਚਾਅ ਹੋਇਆ, ਫਸਲ ਹੋਊਗੀ ਇਸ ਵਾਰੀ, ਨਹੀਂ ਤਾਂ ਲੋਕਾਂ ਨੇ ਤਾਂ ਫਸਲ ਦੇਖੀ ਹੀ ਨਹੀਂ ਸੀ। ਭਗਵੰਤ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਆ। ਇਹ ਵੀਡੀਓ ਜ਼ਰੂਰ ਉਹਨਾਂ ਤੱਕ ਪਹੁੰਚਦੀ ਕਰਿਓ।
ਅਮਰਜੀਤ ਚੰਦ, ਪਿੰਡ ਟੈਂਟਪਾਲਾ। ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਹਾਂ। ਧੰਨਵਾਦ ਇਸ ਗੱਲ ਦਾ ਕਰਦਾ ਹਾਂ ਕਿ ਜਿਹੜਾ ਇਹ ਅੱਜ ਇੱਥੇ ਪਾਣੀ ਚੱਲ ਰਿਹਾ, ਪਹਿਲੀ ਵਾਰ ਅਸੀਂ ਇਸ ਇਲਾਕੇ ਦੇ ਵਿੱਚ ਅੱਜ ਇਹ ਪਾਣੀ ਦੇਖ ਰਹੇ ਹਾਂ। ਕਿਸਾਨਾਂ ਨੂੰ ਇਹਦੇ ਨਾਲ ਬਹੁਤ ਵੱਡੀ ਸਹੂਲਤ ਮਿਲੀ ਹੈ। ਇਸ ਲਈ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਪਾਣੀ ਇੱਥੇ ਤੱਕ ਪਹੁੰਚਾਉਣ ਦਾ ਉਪਰਾਲਾ ਕੀਤਾ।